ਬੱਬੂ ਮਾਨ ਸਾਹਿਬ ਦੀ ਇੱਕ ਕੱਲ੍ਹ ਪੋਡਕਾਸਟ ਉਹਨਾਂ ਦਾ ਆਇਆ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਵੱਡੇ ਆ ਜਿਹੜੇ ਖੁਲਾਸੇ ਕੀਤੇ ਨੇ। ਵੈਸੇ ਬੱਬੂ ਮਾਨ ਸਾਹਿਬ ਤਾਂ ਹਮੇਸ਼ਾ ਹੀ ਕਹਿੰਦੇ ਨੇ, ਜੇ ਜੇਕਰ ਕਿਸੇ ਨੇ, ਕਿਸੇ ਵੀ ਸਿੰਗਰ ਨੇ ਪੰਜਾਬ ਦੇ ਕਿਸਾਨਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਜੇ ਕਿਸੇ ਨੇ ਗਾਇਆ ਹੋਵੇ, ਪੰਜਾਬ ਦੇ ਕਿਸਾਨਾਂ ਦੇ ਲਈ ਜੇ ਕਿਸੇ ਨੇ ਮੇਰੇ ਜਿੰਨਾ ਕੋਈ ਬੋਲਿਆ ਹੋਵੇ, ਜਿਹੜੇ ਦੁੱਖ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਮੈਂ ਸਮਝਦਾ, ਮੈਂ ਬੋਲਿਆ, ਕਿ ਕੋਈ ਹੋਰ ਸਿੰਗਰ ਕੋਈ ਬੋਲਿਆ ਹੋਵੇ, ਮੈਂ ਆਪਦੀ ਸਿੰਗਿੰਗ ਛੱਡ ਦੂੰ, ਗੀਤਕਾਰੀ ਮੈਂ ਛੱਡ ਦੇਣੀ ਆਪਦੀ, ਕੋਈ ਜੇਕਰ ਬੋਲਿਆ ਹੋਵੇ ਤਾਂ। ਬੱਬੂ ਮਾਨ ਸਾਹਿਬ ਹਮੇਸ਼ਾ ਹੀ ਪੰਜਾਬ ਦੇ ਪ੍ਰਤੀ ਜਿਹੜੇ ਰਵੱਈਏ ਧੱਕੇ ਹੁੰਦੇ ਨੇ, ਉਹਨਾਂ ਪ੍ਰਤੀ ਹਮੇਸ਼ਾ ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹਿੰਦੇ ਨੇ, ਸੱਚੀਆਂ ਗੱਲਾਂ ਬੋਲਦੇ ਵੀ ਰਹਿੰਦੇ ਨੇ ਅਤੇ ਬਹੁਤਿਆਂ ਨੂੰ ਉਹ ਗੱਲਾਂ ਚੁੱਭ ਵੀ ਜਾਂਦੀਆਂ ਨੇ। ਜਿਵੇਂ ਬੱਬੂ ਮਾਨ ਸਾਹਿਬ ਨੇ ਕੱਲ੍ਹ ਇੱਕ ਪੋਡਕਾਸਟ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਕਿ ਹੜ੍ਹਾਂ ਦਾ ਮੇਨ ਕਾਰਨ ਕੀ ਹੈ, ਕਿ ਅੱਜ ਵੱਡੇ ਸਿਆਸਤਦਾਨ ਕਹਾਉਣ ਵਾਲੇ, ਪਹਿਲਾਂ ਵਾਲੀਆਂ ਸਰਕਾਰਾਂ ਵੀ ਲਾ ਲਓ, ਅੱਜ ਵਾਲੀ ਵੀ ਵਿੱਚ ਹੀ ਲਾ ਲਓ, ਕਿ ਇੰਨਾ ਮੀਡੀਆ ਜਿਹੜਾ ਹੈਗਾ ਕਿਉਂ ਨਹੀਂ ਬੋਲਦੇ, ਕਿਉਂ ਚੁੱਪ ਨੇ, ਕਿਉਂ ਘਬਰਾਹਟ ਹੁੰਦੀ ਹੈ ਉਹਨਾਂ ਨੂੰ। ਉਹਨਾਂ ਨੇ ਜਿਹੜੀ ਇੱਕ ਮੇਨ ਕਾਰਨ ਦੱਸਿਆ ਕਿ ਬਿਆਸ 'ਤੇ ਉਹਨਾਂ ਨੇ ਨਿਸ਼ਾਨਾ ਕਸਿਆ ਉਹਨਾਂ ਨੇ ਕਿ ਬਿਆਸ 'ਤੇ ਜੋ ਰਾਹ ਰੋਕਿਆ ਹੋਇਆ, ਵੱਡਾ ਸਾਰਾ ਟੇਢਾ ਵਿੰਗਾ ਜਿਹੜਾ ਰਾਹ ਰੋਕਿਆ ਹੋਇਆ, ਕਬਜ਼ਾ ਕੀਤਾ ਹੋਇਆ, ਕਿ ਉਹਦੇ ਬਾਰੇ ਕਿਉਂ ਨਹੀਂ ਕੋਈ ਬੋਲਦਾ, ਵੱਡੇ ਸਿਆਸਤਦਾਨ ਕਿਉਂ ਨਹੀਂ ਬੋਲਦੇ, ਮੀਡੀਆ ਉਸ ਦੇ ਖਿਲਾਫ ਕਿਉਂ ਨਹੀਂ ਬੋਲਦਾ, ਕਿਉਂ ਨਹੀਂ ਉਹ ਖਬਰਾਂ ਦਿਖਾਉਂਦਾ। ਹੁਣ ਇਹ ਮਾਨ ਸਾਹਿਬ ਨੇ ਗੱਲ ਤਾਂ ਕਹਿ ਦਿੱਤੀ, ਪਰ ਦੇਖੋ ਕਿਸੇ ਵੀ ਵੱਡੇ ਮੀਡੀਆ ਨੇ ਉਹ ਕਲਿੱਪ ਉਸ ਬਾਰੇ ਕੋਈ ਵੀ ਗੱਲਬਾਤ ਨਹੀਂ ਕੀਤੀ। ਹਾਲਾਂਕਿ ਹੜ੍ਹਾਂ ਦੌਰਾਨ ਜਿੰਨੇ ਵੀ ਹੋਰ ਵੱਡੇ ਵੱਡੇ ਸਿੰਗਰ ਅੱਗੇ ਆਏ ਨੇ ਸਹਾਇਤਾ ਦੇ ਲਈ, ਇੱਕ ਸੇਵਾ ਦੇ ਲਈ, ਜੋ ਆਪਦੇ ਉਹਨਾਂ ਦਾ ਐ ਮੰਨ ਲਓ ਜਿੰਨੀ ਉਹਨਾਂ ਦੀ ਮਿਹਨਤ ਕਰਦੇ ਆ ਕੋਈ ਦਸਵੰਧ ਕੱਢਣ ਦੇ ਲਈ, ਉਹ ਅੱਗੇ ਆਏ ਸੇਵਾ ਕਰਨ ਦੇ ਲਈ, ਉਹਨਾਂ ਸਾਰਿਆਂ ਦੀਆਂ ਕਲਿੱਪਾਂ ਕੱਟ ਕੱਟ ਕੇ ਕਿ ਇਹਨਾਂ ਨੇ ਇੰਨੀ ਮਦਦ ਕੀਤੀ, ਆਹ ਸਿੰਗਰ ਅੱਗੇ ਆਏ, ਇਹ ਸਿੰਗਰ ਆਹ ਚੀਜ਼ ਦੇ ਗਿਆ, ਆਹ ਸਿੰਗਰ ਆਹ ਚੀਜ਼ ਦੇ ਗਿਆ, ਬਹੁਤ ਸਾਰੇ ਸਿੰਗਰਾਂ ਦੀ ਤਾਰੀਫਾਂ ਹੋਈਆਂ। ਪਰ ਜਦੋਂ ਹੀ ਬੱਬੂ ਮਾਨ ਸਾਹਿਬ ਨੇ ਇਹ ਗੱਲ ਬੋਲੀ ਤਾਂ ਦੇਖੋ ਸਾਰਾ ਮੀਡੀਆ ਕਿਵੇਂ ਸੁੰਨ ਹੋ ਚੁੱਕਿਆ, ਵੱਡੇ ਵੱਡੇ ਸਿਆਸਤਦਾਨ ਸੁੰਨ ਹੋ ਚੁੱਕੇ ਆ। ਅਤੇ ਇੱਕ ਬੱਬੂ ਮਾਨ ਸਾਹਿਬ ਨੇ ਇੱਕ ਹੋਰ ਗੱਲ ਕਹੀ ਇੰਟਰਵਿਊ ਦੇ ਵਿੱਚ, ਜਿਹੜਾ ਪੋਡਕਾਸਟ ਕੀਤਾ ਸੀ, ਕਿ ਇਹ ਸਾਰਾ ਕੁਛ ਅੰਗਰੇਜ਼ਾਂ ਦਾ ਰਚਿਆ ਰਚਾਇਆ ਸੀ, ਅੰਗਰੇਜ਼ਾਂ ਦਾ ਸ਼ੜਯੰਤਰ ਸੀ ਇੱਕ, ਕਿ ਪੰਜਾਬ ਦੇ ਵਿੱਚ ਸਿੱਖਾਂ ਨੂੰ ਵੱਖਰਾ ਕਿਵੇਂ ਕਰਨਾ, ਕਿ ਮਤਲਬ ਬਹੁਤ ਵੱਡੀ ਕਮਿਊਨਿਟੀ ਬਣੀ ਹੋਈ ਹੈ, ਤਾਕਤਵਰ ਨੇ, ਕਿਹਦੇ ਬੱਚੇ ਨੇ, ਕਿਹਦੇ ਸਿੰਘ ਨੇ, ਕਿ ਅੰਗਰੇਜ਼ਾਂ ਨੂੰ ਪਤਾ ਸੀ। ਉਹਨਾਂ ਨੇ ਇੱਕ ਸਿਆਸਤ ਖੇਡੀ ਸੀ ਭਈ ਡੇਰੇ ਉਹਨਾਂ ਨੇ ਛੋਟੇ ਛੋਟੇ ਡੇਰੇ ਸਟਾਰਟ ਕਰਤੇ ਕਿ ਸਿੱਖਾਂ ਦੇ ਵਿੱਚ ਪਾੜ ਪਾ ਦਈਏ, ਅਤੇ ਉਦੋਂ ਤੋਂ ਹੀ ਹੁਣ ਤੱਕ ਚੱਲਦਾ ਵੀ ਆ ਰਿਹਾ। ਉਹਨਾਂ ਨੇ ਡੇਰਿਆਂ 'ਤੇ ਵੀ ਤੰਜ ਕਸੇ, ਜਿਹੜੇ ਸਿਰ ਸੁਰ ਘੁਮਾਉਂਦੇ ਨੇ ਆਪਦੇ ਮਾੜੀ ਮਾੜੀ ਗੱਲ 'ਤੇ ਕਿ ਸਾਡੇ ਦੇ ਵਿੱਚ ਸਾਡੇ ਵਿੱਚ ਮਾਤਾ ਆਉਂਦੀ ਹੈ, ਸਾਡੇ ਵਿੱਚ ਬਾਬੇ ਆਉਂਦੇ ਨੇ, ਉਹਨਾਂ 'ਤੇ ਵੀ ਬੱਬੂ ਮਾਨ ਸਾਹਿਬ ਨੇ ਤੰਜ ਕੱਸਿਆ ਕਿ ਇਹ ਸਿੱਖਾਂ ਨੂੰ ਤੋੜਨ ਦੀ ਗੱਲ ਸੀ। ਇਹ ਸੱਚ ਵੀ ਹੈ। ਤਾਂ ਦੇਖਦੇ ਵੀ ਅੱਜ ਕਿ ਜਿਨ੍ਹਾਂ ਦੇ ਸਿਰ 'ਤੇ ਤਾਜ ਹੈ, ਗੁਰੂ ਦੇ ਸਿੰਘ ਬਣੇ ਹੋਏ ਨੇ, ਕਿ ਦਸਤਾਰ ਕਿਵੇਂ ਮਿਲੀ ਆ, ਇਹ ਸ਼ਹੀਦੀਆਂ ਉਹ ਭੁੱਲ ਚੁੱਕੇ ਨੇ। ਹਰ ਥਾਂ 'ਤੇ ਜਾ ਕੇ ਮੱਥਾ ਟੇਕਦੇ ਨੇ, ਪੁੱਛਾਂ ਕਢਾਉਂਦੇ ਨੇ ਆਪਦੀਆਂ ਕਿ ਸਾਡਾ ਕੰਮ ਨਹੀਂ ਮਰ ਰਿਹਾ, ਕਿਉਂ ਆਪਦੇ ਗੁਰੂ 'ਤੇ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ।
ਇਹ ਬੱਬੂ ਮਾਨ ਸਾਹਿਬ ਦੀਆਂ ਗੱਲਾਂ ਹੁਣ ਕਿਹੜੇ ਮੀਡੀਆ ਨੇ ਚਲਾਈਆਂ, ਕਿਹੜਾ ਮੀਡੀਆ ਐਡਾ ਹੈਗਾ ਜਿਹੜਾ ਬੋਲਿਆ ਹੋਊਗਾ? ਸਾਰੇ ਸੁੰਨ ਹੋ ਗਏ ਕਿ ਅਸੀਂ ਬੋਲਾਂਗੇ ਸਾਡੇ 'ਤੇ ਕੋਈ ਇੰਤੂ ਪਰੰਤੂ ਨਾ ਆ ਜੇ। ਪਰ ਬੱਬੂ ਮਾਨ ਸਾਹਿਬ, ਸਲੂਟ ਆ ਉਹਨਾਂ ਨੂੰ, ਉਹ ਹਮੇਸ਼ਾ ਹੀ ਪੰਜਾਬ ਦੇ ਨਾਲ ਖੜ੍ਹੇ ਰਹਿੰਦੇ ਨੇ। ਬਹੁਤ ਸਾਰੇ ਲੋਕ ਉਹਨਾਂ ਨੂੰ ਗਲਤ ਕਹਿੰਦੇ ਨੇ। ਜਿਵੇਂ ਉਹਨਾਂ ਨੇ ਬਿਆਸ ਦੀ ਗੱਲ ਛੇੜ ਦਿੱਤੀ, ਡੇਰਿਆਂ ਦੀ ਗੱਲ ਛੇੜ ਦਿੱਤੀ, ਤਾਂ ਬਹੁਤ ਸਾਰੇ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਨੇ ਉਹ ਬੱਬੂ ਮਾਨ ਸਾਹਿਬ ਦੇ ਹੁਣ ਐਂਟੀ ਹੋ ਚੁੱਕੇ ਨੇ। ਉਹ ਬੱਬੂ ਮਾਨ ਸਾਹਿਬ ਨੂੰ ਹੁਣ ਗਲਤ ਕਹਿ ਰਹੇ ਨੇ। ਬਾਕੀ ਤੁਹਾਡੀ ਆਪਣੇ ਕੀ ਵਿਚਾਰ ਨੇ, ਉਹ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਵੈਸੇ ਸੱਠ ਪਰਸੈਂਟ ਲੋਕ ਬੱਬੂ ਮਾਨ ਸਾਹਿਬ ਦੇ ਨਾਲ ਨੇ, ਇਸ ਗੱਲ ਨਾਲ ਸਹਿਮਤ ਵੀ ਨੇ। ਬਾਕੀ ਜਿਹੜੇ ਉਹਨਾਂ ਦੇ ਆਪਦੇ ਨੇ ਡੇਰਿਆਂ ਬਾਅਦ ਜਿਹਨੇ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਨੇ ਦੂਜਿਆਂ ਦੇ, ਉਹ ਉਹਨਾਂ ਦੇ ਪੱਖ ਦੀਆਂ ਗੱਲਾਂ ਕਰਨਗੇ।